ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਆਓ ਗੁਰ ਇਤਿਹਾਸ ਜਾਣੀਏ। ਛੇਵੀਂ ਪਾਤਸ਼ਾਹੀ ਦਾ ਜਨਮ ਕਿੱਥੋਂ ਹੋਇਆ ਸੀ, ਉਹਨਾਂ ਦੇ ਪਿਤਾ ਦਾ ਕੀ ਨਾਮ ਸੀ, ਉਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਕੁਝ ਹੋਰ ਇੰਪੋਰਟੈਂਟ ਪ੍ਰਸ਼ਨ ਤੁਹਾਡੇ ਲਈ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਪੰਜ ਇੰਪੋਰਟੈਂਟ ਪ੍ਰਸ਼ਨ ਕਿਹੜੇ-ਕਿਹੜੇ ਹਨ, ਦੇਖ ਵੇਖੋ। ਕਿਹੜੇ ਬਾਦਸ਼ਾਹ ਨੇ ਬਈ ਕਿਹੜੇ ਬਾਦਸ਼ਾਹ ਨੇ ਸਿੱਖਾਂ ਦੀ ਵੱਧਦੀ ਤਾਕਤ ਨੂੰ ਵੇਖਦੇ ਹੋਏ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਗ੍ਰਿਫਤਾਰ ਕਰਨ ਲਈ ਕਿਹਾ? ਜਹਾਂਗੀਰ ਬਾਦਸ਼ਾਹ ਨੇ। ਅੱਜ ਦੇ ਪਹਿਲੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਕਿਹੜੇ ਬਾਦਸ਼ਾਹ ਨੇ ਕਿਹੜੇ ਬਾਦਸ਼ਾਹ ਨੇ ਸਿੱਖਾਂ ਦੀ ਵੱਧਦੀ ਹੋਈ ਤਾਕਤ ਨੂੰ ਵੇਖ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਲਈ ਕਿਹਾ ਸੀ? ਬਾਦਸ਼ਾਹ ਸ਼ਾਹ ਜਹਾਂਗੀਰ ਨੇ। ਕਿਨੇ? ਬਾਦਸ਼ਾਹ ਜਹਾਂਗੀਰ ਨੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲੇ ਵਿੱਚੋਂ ਕਿੰਨੇ ਰਾਜਿਆਂ ਨੂੰ ਬੰਦੀ ਮੁਕਤ ਕਰਵਾਇਆ ਸੀ? ਬਵੰਜਾ ਰਾਜਿਆਂ ਨੂੰ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲੇ ਵਿੱਚ ਕਿੰਨੇ ਰਾਜਿਆਂ ਨੂੰ ਬੰਦੀ ਮੁਕਤ ਕਰਵਾਇਆ ਸੀ? ਤੇ ਵੀ ਕੀ ਹੋਇਆ ਸੀ? ਉਹਨਾਂ ਨੇ ਕਿਹਾ ਕਿ ਬਈ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਗਿਆ ਤੇ ਗਵਾਲੀਅਰ ਦੇ ਕਿਲੇ ਵਿੱਚੋਂ ਕੈਦ ਕਰ ਦਿੱਤਾ ਗਿਆ ਸੀ ਛੇਵੀਂ ਪਾਤਸ਼ਾਹੀ ਨੂੰ। ਉਹਨਾਂ ਨੇ ਕਿਹਾ ਕਿ ਮੈਂ ਜੋ ਰਾਜੇ ਨੇ ਜਿਹਨੂੰ ਇਹਨਾਂ ਨੂੰ ਬਾਦਸ਼ਾਹ ਨੂੰ ਬਾਦਸ਼ਾਹ ਨੂੰ ਮਤਲਬ ਜਿਹੜੇ ਜਿਹੜੇ ਬਾਦਸ਼ਾਹ ਨੂੰ ਇਹਨੂੰ ਗ੍ਰਿਫਤਾਰ ਕੀਤਾ ਸੀ, ਉਹਨੂੰ ਕਿਹਾ ਸੀ ਮੈਂ ਤੁਹਾਨੂੰ ਆਜ਼ਾਦ ਕਰਨਾ ਚਾਹੁੰਦਾ ਸੀ। ਉਹਨੇ ਕਿਹਾ ਕਿ ਮੇਰੇ ਨਾਲ ਉਸ ਤੋਂ ਗੁਰੂ ਜੀ ਤੋਂ ਪਹਿਲਾਂ ਉੱਥੇ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਹੋਇਆ ਸੀ। ਤਾਂ ਗੁਰੂ ਜੀ ਨੇ ਕਿਹਾ ਕਿ ਬਾਵਨ ਕਲੀਆਂ ਦਾ ਇੱਕ ਚੋਲਾ ਸਿਲਵਾਇਆ ਸੀ ਉਹਨਾਂ ਕਿ ਜਿਹੜੇ ਇਹਨੂੰ ਫੜ ਲੈਂਗੇ ਉਹ ਇਹਨੂੰ ਆਜ਼ਾਦ ਕਰ ਦਿੱਤਾ ਜਾਏਗਾ। ਤਾਂ ਬਾਵਨ ਕਲੀਆਂ ਦਾ ਗੁਰੂ ਜੀ ਨੂੰ ਚੋਲਾ ਸਿਲਵਾਇਆ ਸੀ। ਤਾਂ ਬਵੰਜਾ ਰਾਜਿਆਂ ਨੂੰ ਇੱਕ ਇੱਕ ਕਲੀ ਨੂੰ ਫੜ ਲਿਆ। ਜਿਵੇਂ ਵੀ ਫੜ ਕੇ ਉਹ ਬਾਹਰ ਨਿਕਲੇ ਸੀ ਕਿਲੇ ਦੇ ਬਾਹਰ, ਤੇ ਗੁਰੂ ਜੀ ਦੇ ਨਾਲ ਉਹ ਰਾਜਿਆਂ ਨੂੰ ਵੀ ਕੈਲ ਕਿਲੇ ਤੋਂ ਜਿਹੜੇ ਬੰਦੀ ਕਰ ਦਿੱਤਾ ਗਿਆ ਸੀ, ਛੱਡ ਦਿੱਤਾ ਗਿਆ। ਇਹ ਥੇ ਸਾਡੀ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਤੇ ਗੁਰੂ ਹਰਗੋਬਿੰਦ ਸਿੰਘ ਜੀ ਨੇ ਗਵਾਲੀਅਰ ਦੇ ਕਿਲੇ ਵਿੱਚੋਂ ਕਿੰਨੇ ਰਾਜਿਆਂ ਨੂੰ ਬੰਦੀ ਮੁਕਤ ਕਰਵਾਇਆ ਸੀ? ਬਵੰਜਾ ਰਾਜਿਆਂ ਨੂੰ। ਅੱਗੇ ਵਾਲਾ ਪ੍ਰਸ਼ਨ ਵੇਖੋ ਜੀ ਕਿਹੜਾ ਸੀ? ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਵਿੱਚੋਂ ਆਜ਼ਾਦ ਕਰਾਉਣ ਤੋਂ ਬਾਅਦ ਲੋਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੀ ਕਹਿਣ ਲੱਗੇ? ਲੋਕ ਗੁਰੂ ਜੀ ਨੂੰ ਬੰਦੀ ਛੋੜ ਦਾਤਾ ਕਹਿਣ ਲੱਗ ਪਏ। ਵੀ ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਵਿੱਚੋਂ ਆਜ਼ਾਦ ਕਰਾਉਣ ਤੋਂ ਬਾਅਦ ਲੋਕੀ ਲੋਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੀ ਕਹਿਣ ਲੱਗੇ? ਲੋਕ ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਬੰਦੀ ਛੋੜ ਦਾਤਾ ਕਹਿਣ ਲੱਗ ਪਏ। ਕੀ? ਬੰਦੀ ਛੋੜ ਦਾਤਾ ਕਹਿਣ ਲੱਗ ਪਏ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਟਾ ਕਰਨ ਲਈ ਲਿਆਂਦੇ ਘੋੜੇ ਕਿਸ ਨੇ ਖੋਹ ਲਏ ਸੀ? ਬਈ ਲੋਕ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੂੰ ਭੇਟਾ ਕਰਨ ਲਈ ਘੋੜੇ ਲਿਆਂਦੇ ਸੀ, ਉਹ ਘੋੜੇ ਲਿਆਂਦੇ ਕਿਹਨੂੰ ਖੋਹ ਲਏ? ਆ ਪੁੱਛਿਆ ਗਿਆ ਸੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਟਾ ਕਰਨ ਲਈ ਘੋੜੇ ਲਿਆਂਦੇ ਲਿਆਂਦੇ ਘੋੜੇ ਕਿਸਨੇ ਖੋਹ ਲਏ ਸੀ? ਕਿ ਵੀ ਬਾਦਸ਼ਾਹ ਸ਼ਾਹਜਹਾਨ ਦੇ ਫੌਜਦਾਰ ਨੇ। ਕਿ ਵੀ ਬਾਦਸ਼ਾਹ ਸ਼ਾਹਜਹਾਨ ਦੇ ਫੌਜਦਾਰ ਨੇ ਜਿਹੜੇ ਲੋਕੀ ਗੁਰੂ ਜੀ ਘੋੜੇ ਭੇਟਾ ਕਰਨ ਲਈ ਲਾਂਦੇ ਸੀ, ਤਾਂ ਉਹਨਾਂ ਨੇ ਬਾਦਸ਼ਾਹ ਸ਼ਾਹਜਹਾਨ ਦੇ ਫੌਜਦਾਰ ਨੇ ਉਹ ਘੋੜੇ ਲੋਕਾਂ ਤੋਂ ਖੋਹ ਲਏ ਸੀ, ਖੋਹ ਲਏ ਸੀ। ਵੇਖੋ ਜੀ, ਅੱਜ ਦਾ ਅਖੀਰਲਾ ਤੇ ਵੀਹਵਾਂ ਪ੍ਰਸ਼ਨ ਕਿਹੜਾ ਸੀ ਅੱਜ ਦੀ ਕੱਖਿਆ ਦਾ? ਲਾਹੌਰ ਦੇ ਕਿਲੇ ਵਿੱਚੋਂ ਇਹ ਘੋੜੇ ਕਿਹੜਾ ਸਿੱਖ ਵਾਪਿਸ ਲੈ ਕੇ ਆਇਆ ਸੀ? ਕਿ ਬਈ ਜਿਹੜੇ ਘੋੜੇ ਗੁਰੂ ਜੀ ਨੂੰ ਲੋਕੋ ਭੇਟ ਭੇਟਾ ਕਰਨ ਲਈ ਲਿਆਂਦੇ ਸੀ, ਉਹ ਘੋੜੇ ਬਾਦਸ਼ਾਹ ਸ਼ਾਹਜਹਾਨ ਦੇ ਫੌਜਦਾਰ ਨੇ ਲੋਕਾਂ ਤੋਂ ਖੋਹ ਲਏ ਤੇ ਗਵਾਲੀਅਰ ਦੇ ਕਿਲੇ ਵਿੱਚ ਉਹਨਾਂ ਨੂੰ ਲੈ ਕੇ ਗਏ, ਲਾਹੌਰ ਲਾਹੌਰ ਦੇ ਕਿਲੇ ਵਿੱਚ ਲੈ ਕੇ ਗਿਆ ਸੀ, ਤਾਂ ਉਹਨਾਂ ਘੋੜਿਆਂ ਨੂੰ ਲਾਹੌਰ ਦੇ ਕਿਲੇ ਵਿੱਚੋਂ ਵਾਪਿਸ ਕਿਹੜਾ ਸਿੱਖ ਲੈ ਕੇ ਆਇਆ ਸੀ? ਭਾਈ ਬਿਧੀ ਚੰਦ ਜੀ ਉਨ ਘੋੜਿਆਂ ਨੂੰ ਵਾਪਿਸ ਲੈ ਕੇ ਆਇਆ ਸੀ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਆ ਗੁਰੂ ਇਤਿਹਾਸ ਦਾ ਇੱਥੇ ਹੀ ਸਮਾਪਤ ਹੋਇਆ ਸੀ। ਇਹਦੇ ਪੰਜ ਪ੍ਰਸ਼ਨ ਹੋਰ ਜਿਹੜੇ ਛੇਵੀਂ ਪਾਤਸ਼ਾਹੀ ਦੇ ਜੀਵਨ ਦੇ ਨਾਲ ਹੈ, ਉਹ ਮੈਂ ਤੁਹਾਡੇ ਨਾਲ ਅੱਗੇ ਵਾਲੀ ਕੱਖਿਆ ਵਿੱਚ ਡਿਸਕਸ ਕਰਾਂਗਾ ਜੀ। ਅੱਜ ਦੀ ਕੱਖਿਆ ਵੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।